ਪੰਜਾਬ ਵਿੱਚ ਚੱਲ ਰਹੇ ਕਿਸਾਨ ਅੰਦੋਲਨ ਦੇ ਦੌਰਾਨ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਨ ਲਈ ਦਿੱਲੀ ਚੱਲਣ ਲਈ ਤਿਆਰ ਨੇ। ਸੂਬੇ ਦੇ ਕਿਸਾਨਾਂ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸੂਬੇ ਵਿੱਚ ਜਿੰਨਾ ਵੀ ਝੋਨਾ ਅਤੇ ਕਣਕ ਮੰਡੀ ਵਿੱਚ ਵਿਕਣ ਲਈ ਆਉਂਦਾ ਹੈ, ਉਹ ਸਾਰੇ ਦੀ ਖਰੀਦ ਘੱਟੋ-ਘੱਟ ਸਮਰਥਨ ਮੁੱਲ ਤੇ ਕੀਤੀ ਜਾਂਦੀ ਹੈ, ਪਰ ਜ਼ਿਆਦਾਤਰ ਰਾਜਾਂ ਵਿੱਚ ਅਜਿਹਾ ਨਹੀਂ ਹੁੰਦਾ। ਜਾਖੜ ਨੇ ਕਿਹਾ ਕਿ ਜਿਨ੍ਹਾਂ 23 ਫਸਲਾਂ ਤੇ ਕਿਸਾਨ ਆਗੂਆਂ ਵੱਲੋਂ MSP ਦੀ ਮੰਗ ਕੀਤੀ ਜਾ ਰਹੀ ਹੈ, ਉਸ ਦਾ ਪੰਜਾਬ ਨੂੰ ਕੀ ਫਾਇਦਾ ਹੋਵੇਗਾ? ਉਹਨਾਂ ਕਿਹਾ ਕਿ ਕੇਂਦਰ ਦੇ ਮੰਤਰੀ ਕਿਸਾਨਾਂ ਨਾਲ ਗੱਲ ਕਰਨ ਚੰਡੀਗੜ੍ਹ ਆਏ ਸਨ ਤੇ ਉਹਨਾਂ ਨੇ ਪੰਜਾਬ ਵਿੱਚ ਪੈਦਾ ਹੋਣ ਵਾਲੀਆਂ ਫਸਲਾਂ ਤੇ MSP guarantee ਦੇਣ ਬਾਰੇ ਚਰਚਾ ਵੀ ਕੀਤੀ, ਪਰ ਕਿਸਾਨ 23 ਫਸਲਾਂ ਦੀ ਖਰੀਦ ਤੇ ਗਰੰਟੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਕੇਂਦਰ 23 ਫਸਲਾਂ ਦੀ ਖਰੀਦ ਤੇ ਗਰੰਟੀ ਦੇ ਦਿੰਦਾ ਹੈ ਤਾਂ ਸੂਬੇ ਦੇ ਕਿਸਾਨ ਕਿਹੜੀਆਂ ਬਦਲਵੀਆਂ ਫਸਲਾਂ ਲਗਾਉਣਗੇ?
आज कह रहे हैं भी हम 23 लेके उठेंगे। मैं तो उनसे कह रहा हूं भी आप बता दो भी आप 23 में से कौन सी बीजने को तैयार हो, बताओ, मैं भी वो लगा लेता हूं, मैं भी देख लेता हूं हिसाब किताब सब। आप ये नहीं हो सकता अभी आप गफ्फे खा रहे हो, बाकियों को कह रहे हो अभी मैं सारे हिंदुस्तान में 23 फसलों की MSP दिलाऊंगा। लेने दो, बाकी हिंदुस्तान ने चूड़ियां पहन रखी हैं, वो अपना संघर्ष करे, हम उनके साथ हैं, our sympathies are with them, हम किसान के साथ हैं साहब। किसान को आज सरकार से मदद चाहिए, पर क्या MSP की गारंटी ही वो मदद है साहब? ਲਾਲਾ ਲਾਲਾ ਕਰਕੇ ਜੇ MSP 23 ਦੀ ਲੈ ਦਿਓ, ਉਹਦਾ ਕਰੋਗੇ ਕੀ, ਮੈਨੂੰ ਤਾਂ ਦੱਸੋ। ਬਾਕੀ ਜਿਹੜੀ 21 ਫਸਲਾਂ ਕਹੋ ਤਾਂ ਮੈਂ ਪੜ੍ਹ ਕੇ ਸੁਣਾ ਦਿੰਦਾ ਸਾਹਿਬ, ਆਪ ਕਿਹੜੀ ਕਿਹੜੀ ਲਾਓਗੇ ਜੀ? ਪੈਡੀ, ਜਵਾਰ, ਬਾਜਰਾ। ਬਾਜਰੇ ਦਾ ਤਾਂ ਕਹਿ ਕੇ ਆਏ ਸੀਗੇ ਸਾਡੇ ਭਗਵੰਤ ਮਾਨ ਤੇ ਇਹਨਾਂ ਦੇ ਮਾਨ ਜੀ ਨਹੀਂ, ਉਹਨਾਂ ਦੇ AG ਸਾਹਿਬ ਵੀ ਅਸੀਂ ਬਾਜਰਾ ਲਵਾ ਦਿਆਂਗੇ। ਲਵਾਓ ਖਾਂ, ਸੰਗਰੂਰ 'ਚ ਚਾਲੂ ਕਰ ਲੈਣ। ਕਿਹੜਾ ਬੀਜੂਗਾ ਸਾਹਿਬ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਛੱਡੋ ਬਾਕੀਆਂ ਦੀ। ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਵੀ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ। ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਦੇ।